ਆ ਨੌਜਵਾਨ ਮੁੰਡਿਆਂ ਵੱਲੋਂ ਖੀਰ ਪੂੜਿਆਂ ਦਾ ਲੰਗਰ ਲਾਇਆ ਗਿਆ ਬਾਈ ਨਿੰਮ ਵਾਲੇ। ਕਰ ਦੋ ਵੀਡੀਓ ਨੂੰ ਸ਼ੇਅਰ। ਨਿੰਮ ਵਾਲੇ ਡੇਰੇ ਤੋਂ ਬਾਈ, ਕੱਚੇ ਪੈਸੇ ਦੇ ਉੱਤੇ, ਆਪਣੇ ਬਾਜਿਆਂ ਦੇ ਪੈਸੇ ਦੇ ਉੱਤੇ ਆ ਤਲੜੇ ਕੇ ਨਾਜ਼ਮ ਦੇ ਘਰ ਕੋਲੇ। ਆ ਮੁੰਡੇ ਨੇ ਬੈਠੇ ਸੇਵਾਦਾਰ ਇੱਧਰ। ਅੰਦਰ ਚੱਲ ਰਿਹਾ ਖੀਰ ਪੂੜਿਆਂ ਦਾ ਕੰਮ, ਸੰਗਤ ਰਹੀ ਆ ਛਕ। ਆ ਭਾਜੀ ਨੇ ਨਾਜ਼ਮ ਸਿੰਘ ਠੇਕੇਦਾਰ ਜੀ, ਵੱਡੀ ਪੈੜ ਲਈ ਫਿਰਦੇ ਨੇ। ਕਿੰਨੇ ਲੱਖ ਦੀ ਆ ਗਈ ਇਹ? 60,000 ਦੀ। 60,000 ਦੀ? ਇੰਨੀ ਮਹਿੰਗੀ ਸਾਂਭਦਾ ਕਿਵੇਂ ਤੂੰ? ਝੋਲਾ ਝੂਲਾ ਸਮਿਆਲਾ ਯਾਰ ਨਾਲ, ਹੈਂ? ਮੋਢੇ 'ਚ ਪਾ ਲਿਆ ਕਰ, ਹਨਾ?
ਇਹਦਾ ਡਿੱਗਣ ਦਾ ਡਰ ਰਹਿੰਦਾ ਹੁੰਦਾ ਤਾਂ ਬੈਗ ਜਾ ਆਉਂਦਾ ਇਹਦਾ।
ਹਾਂ।
ਇਹਦਾ ਡਿੱਗਣ ਦਾ ਡਰ ਰਹਿੰਦਾ ਬਈ।
ਇਹਦਾ ਸਾਰਾ ਦਿਨ ਹੀ ਨਹੀਂ ਖਹਿੜਾ ਛੱਡਦਾ ਇਹਦਾ।
ਬਾਈ ਦੀ ਕਿਹੜਾ ਬੈਟਰੀ ਖਤਮ ਹੁੰਦੀ ਹੋਊ? ਨਾ, ਬੈਟਰੀ ਤਾਂ ਖਤਮ ਹੋ ਜਾਂਦੀ ਹੈ।
ਇੱਟ ਤੇ ਨਹੀਂ ਕਰਨੇ ਲੈ ਕੇ ਇਧਰੋਂ।
ਮੰਜੇ ਦੀ ਸੈਟਿੰਗ ਕਰ ਰਹੇ ਨੇ ਬੈਠਣ ਖਾਤਰ, ਕਿਉਂ ਖੀਰ ਪੂੜੇ ਖਾ ਲਏ ਜ਼ਿਆਦੇ ਮੁੰਡਿਆਂ ਨੇ, ਹੁਣ ਹਜਮ ਕਰਨਾ।
ਮੋਟਰ ਤੇ ਕੁੜੀ ਦਾ ਹੀ ਨਹੀਂ ਪਤਾ ਕਿਹੜਾ ਪਿੰਡ ਹੈ, ਕਿਹੜਾ ਨਾ, ਅੱਧੀਆਂ ਤਾਂ ਕਹਿੰਦਾ ਦੱਸ ਤੇ ਮੇਰਾ ਭਾਈ ਮੇਰਾ ਚਿੱਟਾ ਮਰ ਗਿਆ।
ਪੀਤੇ। ਟਾਈਮ ਨਾਲ ਸਮਾਨ ਸਾਂਭ ਦਿਆਂਗੇ ਆਪਾਂ 4 ਕੁ ਵਜੇ। ਠੀਕ ਆ, ਸੇਵਾ ਕਰਕੇ 4 ਕੁ ਵਜੇ ਸਾਂਭ ਦਿਆਂਗੇ। ਉਦੂੰ ਬਾਅਦ ਲਾਲ ਰੰਗ ਦਾ ਬਿੱਲਾ ਚੱਲੂ ਇੱਧਰ। ਹਾਂ, ਹਾਂ, ਹਾਂ।
ਉਹ ਡੱਗੀ ਦੇ ਪਰਲੇ ਪਾਸੇ ਯਾਰ ਵਾਧੂ ਪਿਆ ਯਾਰ, ਪਾਣੀ ਸਵਾ ਮਣ ਤੋਂ ਜਿਹੜਾ ਉੱਤੇ ਆ ਪਾਣੀ। ਉਹ ਡੱਗੀ ਤੇ ਨਿੰਮਿਆ ਓਏ।
ਉੱਤੇ ਵਾਲੀ ਗੱਲ ਹੋ ਗਈ, ਕਹਿੰਦਾ ਜਿਹੜਾ ਸਵਾ ਮਣ ਤੋਂ ਪਾਣੀ ਉਹ ਆ ਉੱਤੇ ਕਹਿੰਦਾ ਸੁੱਚਾ ਟੋਬੇ ਜੀ ਨਾਲ ਉਹ।
ਪਹਿਲਾਂ ਜੱਬਲ ਨੇ ਥਾਲ ਭਰਤਾ ਖੀਰ ਦਾ, ਮਸਾਂ ਨਬੇੜਿਆ।
ਆਉਂਦੇ ਜਾਂਦੇ ਰਾਹੀਆਂ ਨੂੰ ਛਕਾਉਂਦੇ ਖੀਰ ਪੂੜੇ ਬੱਲੀਏ।
ਅਜੇ ਕੰਮ ਜਾਰੀ ਹੈ।
ਆ ਤੁਹਾਨੂੰ ਇੱਕ ਜਾਣਕਾਰੀ ਦੀਆਂ ਗੱਲਾਂ ਸੁਣਾਉਣੇ ਆ। ਹਾਂਜੀ, ਦੱਸੋ ਕੀ ਹੋ ਗਿਆ?
5 ਸਾਲ ਹੋ ਗਏ ਚਿੱਟੇ ਦਾ ਨਸ਼ਾ ਕਰਦੇ, ਕੁੜੀ ਆ ਮੋਟਰ ਤੇ ਪਈ ਆ ਡੱਕੀ, ਇੱਕ ਅੱਧੀਆ ਦਾਰੂ ਦਾ ਪੀਤਾ ਹੈ।
ਕਿੰਨੀ ਉਮਰ ਦੀ ਆ?
24 ਸਾਲ ਦੀ।
ਇੱਕ ਅੱਧੀਆ ਦਾਰੂ ਦਾ ਹੈ?
ਹਾਂ।
ਵਧੀਆ ਨਾ।
ਟੀਕਾ ਲਾ ਕੇ, ਪਹਿਲਾਂ ਮੇਰਾ ਭਰਾ ਵੀ ਚਿੱਟਾ ਟੀਕਾ ਲਾ ਕੇ ਮਰ ਗਿਆ।
ਅੱਛਾ।
ਪੱਤਰਕਾਰ ਕਹਿੰਦਾ ਸਰ ਕਿ ਤੈਂ ਵੀ ਮਰਨਾ ਹੁਣ ਕਿ ਜੇ ਨੌਕਰੀ ਨਹੀਂ ਮਿਲੀ, ਕਹਿੰਦੀ ਨੌਕਰੀ ਨਹੀਂ ਮਿਲਦੀ।
ਨਵੀਆਂ ਨਵੀਆਂ ਜਾਣਕਾਰੀਆਂ ਲੈਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਬਾਕੀ ਨਾਜ਼ਮ ਸਿੰਘ ਪੱਤਰਕਾਰ Brand Name ਤੇ ਤੁਹਾਡੇ ਨਾਲ ਮਿਲਦੇ ਰਹਿਣਗੇ। ਆ ਉਹਦੇ ਸਪੁੱਤਰ ਨੇ ਨਾਜ਼ਮ ਸਿੰਘ ਦੇ, ਇਹ ਛੋਟੇ ਪੱਤਰਕਾਰ ਨੇ। ਤੇ ਹਾਂਜੀ, ਤੁਸੀਂ ਕੀ ਇਨਫੋਰਮੇਸ਼ਨ ਦੇਣ ਜਾ ਰਹੇ ਹੋ ਹੁਣ?
ਕਾਹਦੇ ਬਾਰੇ ਬਈ?
ਉਹ ਤਾਂ ਉਧਰ ਕਹਿ ਰਹੇ ਨੇ, ਕਹਿੰਦੇ ਇੱਕ ਬੱਚੀ ਚਿੱਟਾ ਲਾ ਕੇ ਦੀ ਆ, ਦਾਰੂ ਦਾ ਲਾ ਕੇ ਮੋਟਰ ਤੇ ਪਈ ਹੈ। ਤੇ ਤੁਸੀਂ ਕੀ ਕਹਿਣ ਜਾ ਰਹੇ ਹੋਗੇ?
ਵਾਂਗੂ ਸਬੀਲਾਂ ਲਾਇਆ ਕਰੋ।
ਪੁੰਨ ਕਰੋ, ਪੁੰਨ।
ਪੁੰਨ ਕਰੋ। ਕਾਹਦਾ ਪੁੰਨ ਕਰੀਏ?
ਕਾਸੇ ਦਾ।
ਕਾਸੇ ਦਾ ਤਾਂ ਬਾਹਲਾ ਕੁਛ ਆ ਜਾਂਦਾ।
ਸਸਤੇ ਨਸ਼ੇ ਕਰ ਲੋ, ਚਿੱਟੇ ਨੂੰ ਠੀਕ ਹੈ।
ਆਹ ਦੇਖ ਲਓ, ਜਾਣਕਾਰੀ ਦਿੰਦਾ ਲੋਕੋ।
ਪੀ ਲਿਆ ਕਰੋ ਰਗੜਾ, ਅੱਖੋਂ ਪੈਰੀ ਚੱਲਣ ਨੇ।
ਦੇਖ ਲਓ।
ਆ ਚੋਰ 3 ਲੱਖ ਦੀ ਕਾਰ ਨੂੰ ਧੱਕਾ
ਇੱਕ ਜਾਣਕਾਰੀ ਤੁਹਾਨੂੰ ਹੋਰ ਦਿੰਨੇ ਆ। ਹਾਂਜੀ, ਦੱਸੋ ਜੀ।
ਚੋਰ 3 ਲੱਖ ਦੀ ਕਾਰ ਨੂੰ ਧੱਕਾ ਲਾ ਕੇ ਲੈ ਗਏ ਦਿਨ ਦਿਹਾੜੇ।